ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਉਤਰਾਅ ਚੜ੍ਹਾਅ ਆਉਂਦੇ ਆ, ਉਹ ਆਕਾਸ਼ ਵਿੱਚ ਬੈਠੇ ਨੌ ਗ੍ਰਹਿਾਂ ਦੀ ਚਾਲ ਦਾ ਨਤੀਜਾ ਹੁੰਦੇ ਹਨ, ਤੇ ਜਦੋਂ ਕੋਈ ਗ੍ਰਹਿ ਆਪਣੀ ਦਸ਼ਾ ਬਦਲਦਾ ਆ ਤਾਂ ਸਾਡੀ ਕਿਸਮਤ ਦਾ ਪੂਰਾ ਨਕਸ਼ਾ ਬਦਲ ਜਾਂਦਾ ਆ। ਮੈਂ Dr13kaur ਲੈ ਕੇ ਆਈ ਹਾਂ ਸ਼ਨੀ ਮਹਾਦਸ਼ਾ ਬਾਰੇ ਇੱਕ ਬਹੁਤ ਅਹਿਮ ਵੀਡੀਓ। ਇਸ ਸੰਸਾਰ ਦੇ ਵਿੱਚ ਮਨੁੱਖ ਇਕੱਲਾ ਨਹੀਂ ਜਿਉਂਦਾ। ਤੁਹਾਨੂੰ ਲੱਗਦਾ ਹੋਣਾ ਮੈਂ ਰਿਸ਼ਤੇ ਨਾਤਿਆਂ ਦੀ ਗੱਲ ਕਰਨੀ ਹੈ, ਹਰਗਿਜ਼ ਵੀ ਨਹੀਂ। ਅਸਲ 'ਚ ਮਨੁੱਖ ਦੀ ਜ਼ਿੰਦਗੀ ਬ੍ਰਹਿਮੰਡ ਦੀ ਗਤੀ ਨਾਲ ਜੁੜੀ ਹੋਈ ਹੈ, ਉਹੀ ਯੂਨੀਵਰਸ। ਵੇਦਾਂ ਅਨੁਸਾਰ ਜਦੋਂ ਗ੍ਰਹਿ ਚੱਲਦੇ ਆ ਤਾਂ ਮਨੁੱਖ ਦੇ ਕਰਮ ਜਾਗਦੇ ਆ। ਸੂਰਜ ਮਨੁੱਖ ਨੂੰ ਆਤਮ ਸਨਮਾਨ ਦਿੰਦਾ ਆ, ਚੰਦਰਮਾ ਮਨ ਦੀ ਅਵਸਥਾ ਬਣਾਉਂਦਾ ਆ, ਮੰਗਲ ਹਿੰਮਤ ਤੇ ਜੋਸ਼ ਪੈਦਾ ਕਰਦਾ ਆ, ਬੁੱਧ ਬੁੱਧੀ ਤੇ ਫੈਸਲੇ ਦਿੰਦਾ ਆ, ਗੁਰੂ ਧਰਮ ਗਿਆਨ ਮਾਰਗ ਦਿਖਾਉਂਦਾ ਆ, ਤੇ ਸ਼ੁੱਕਰ ਮਹਾਰਾਜ ਸੁੱਖ ਤੇ ਮਹਾ ਆਨੰਦ ਦਾ ਕਾਰਕ ਹੈ। ਪਰ ਇਹਨਾਂ ਸਾਰੇ ਗ੍ਰਹਿਾਂ ਦੇ ਵਿੱਚ ਇੱਕ ਗ੍ਰਹਿ ਅਜਿਹਾ ਵੀ ਹੈ ਜੋ ਮਨੁੱਖ ਦੇ ਜੀਵਨ ਨੂੰ ਸਿਰਫ ਸੁੱਖਾਂ ਨਾਲ ਨਹੀਂ ਨਿਵਾਜ਼ਦਾ, ਸਗੋਂ ਸੱਚ ਨਾਲ ਜੋੜਦਾ ਆ, ਤੇ ਸੱਚ ਕੌੜਾ ਹੁੰਦਾ। ਉਹ ਗ੍ਰਹਿ ਹੈ ਸ਼ਨੀ। ਸ਼ਨੀ ਦਾ ਕੰਮ ਮਨੁੱਖ ਨੂੰ ਡਰਾਉਣਾ ਨਹੀਂ, ਸ਼ਨੀ ਦਾ ਕੰਮ ਮਨੁੱਖ ਨੂੰ ਉਸ ਦੀ ਹਕੀਕਤ ਨਾਲ ਰੂਬਰੂ ਕਰਾਉਣਾ, ਹੈਂਡਸ਼ੇਕ ਕਰਾਉਣਾ, ਹੱਥ ਨਾਲ ਹੱਥ ਮਿਲਾਉਣਾ, ਸ਼ੀਸ਼ਾ ਦਿਖਾਉਣਾ ਆ। ਹਕੀਕਤ, ਸ਼ੀਸ਼ਾ। ਕਈ ਵਾਰੀ ਅਸੀਂ ਸੋਚਦੇ ਹਾਂ ਨਾ ਕਿ ਸਭ ਕੁਝ ਠੀਕ ਚੱਲ ਰਿਹਾ ਸੀ, ਫਿਰ ਅਚਾਨਕ ਮੇਰੇ ਸੰਸਾਰਿਕ ਦੁਨਿਆਵੀ ਰਿਸ਼ਤੇ ਕਿਉਂ ਟੁੱਟਣ ਲੱਗ ਪਏ, ਮੇਰੀ ਸਿਹਤ ਚੰਗੀ ਭਲੀ ਸੀ, ਕਦੀ ਮੇਰਾ ਸਿਰ ਵੀ ਨਹੀਂ ਦੁਖਿਆ, ਮੈਨੂੰ ਬੁਖਾਰ ਵੀ ਨਹੀਂ ਚੜ੍ਹਿਆ, ਸਾਰੀ ਉਮਰ ਮੈਂ ਇੱਕ ਗੋਲੀ ਤੱਕ ਨਹੀਂ ਖਾਧੀ, ਤਾਂ ਮੇਰੀ ਸਿਹਤ ਕਿਉਂ ਅਚਾਨਕ ਵਿਗੜ ਗਈ? ਇਹ ਸਭ ਖੇਡ ਹੈ ਗ੍ਰਹਿਾਂ ਦੀ ਮਹਾਦਸ਼ਾ ਦੀ। ਪਰ ਸਭ ਤੋਂ ਵੱਡਾ ਬਦਲਾਅ ਉਦੋਂ ਆਉਂਦਾ ਆ ਜਦੋਂ ਨਿਆਂ ਦਾ ਦੇਵਤਾ ਸ਼ਨੀ ਦੇਵ ਅਤੇ ਉਸ ਦੀ 19 ਸਾਲਾਂ ਦੀ, 19 ਸਾਲ ਕੁੱਲ ਉਮਰ ਹੁੰਦੀ ਕਿੰਨੀ ਆ ਵਿਅਕਤੀ ਦੀ ਜਾਂ ਮਨੁੱਖ ਦੀ? ਸੋ ਸ਼ਨੀ ਦੇਵ ਦੀ 19 ਸਾਲਾਂ ਦੀ ਲੰਬੀ ਮਹਾਦਸ਼ਾ ਜਦੋਂ ਕਿਸੇ ਮਨੁੱਖ ਦੇ ਜੀਵਨ 'ਚ ਦਸਤਕ ਦਿੰਦੀ ਆ, ਤਦ ਫਿਰ ਬਹੁਤ ਵੱਡਾ ਬਦਲਾਅ ਜੀਵਨ 'ਚ ਆਉਂਦਾ ਹੈ। ਮੈਂ ਦੱਸਣਾ ਚਾਹੁੰਦੀ ਹਾਂ ਤੁਹਾਡੀ ਕਿਉਰਿਓਸਿਟੀ ਲਈ ਕਿ ਸ਼ਨੀ ਮਹਾਦਸ਼ਾ ਮਨੁੱਖੀ ਜੀਵਨ ਵਿੱਚ ਕਿੰਨੀ ਵਾਰ ਆਉਂਦੀ ਹੈ। ਗੱਲ ਧਿਆਨ ਨਾਲ ਸੁਣਨ ਵਾਲੀ ਹੈ, ਵੀਡੀਓ ਦੇ ਅੰਤ ਤੱਕ ਮੇਰੇ ਨਾਲ ਬਣੇ ਰਹਿਣਾ। ਮੈਨੂੰ ਪਤਾ ਮੇਰੇ ਬਹੁਤੇ ਦਰਸ਼ਕ ਇੰਨੇ ਕਾਹਲੇ ਆ, ਇੰਨੀ ਤਾਂ ਕੋਈ ਅਜੇ ਵਰਲਡ ਨੇ ਜਿਹੜੀ ਮੈਟਰੋ ਵੀ ਇਜਾਦ ਨਹੀਂ ਕੀਤੀ ਹੋਣੀ, ਟ੍ਰੇਨ, ਜਿੰਨੀ ਸਪੀਡ ਤੁਹਾਡੀ ਹੈ ਕਿ ਸਕਿਪ ਕਰ ਦਿਓ ਵੀਡੀਓ, ਸਰਬ ਸਾਂਝਾ ਉਪਾਅ ਦੇਖਿਓ ਤੇ ਬਾਅਦ 'ਚ ਪੁੱਛਦੇ ਹੋ ਤੁਸੀਂ। ਇੱਦਾਂ ਨਹੀਂ ਹੁੰਦਾ, ਸ਼ੁਰੂ ਤੋਂ ਮੱਧ, ਮੱਧ ਤੋਂ ਅਖੀਰ, ਸਿਖਰ ਹੁੰਦਾ ਨਾ ਜਦੋਂ, ਤਾਂ ਫਿਰ ਐਂਡ। ਟਰਾਇੰਗਲ ਬਣਾਇਆ ਕਰੋ, ਦੇਖਿਆ ਕਰੋ। ਮੈਂ ਸ਼ਨੀ ਦਾ ਵਹੀ ਖਾਤਾ ਖੋਲ੍ਹਣ ਲੱਗੀ ਹਾਂ ਔਰ ਇਸ ਮਹਾਦਸ਼ਾ ਬਾਰੇ ਬਹੁਤ ਸਾਰੇ ਕਮੈਂਟ ਆਏ ਸੀ ਤਾਂ ਮੈਂ ਵੀਡੀਓ ਬਣਾਈ ਹੈ।
ਅਸਲ 'ਚ ਮਨੁੱਖੀ ਜੀਵਨ ਦੇ ਵਿੱਚ ਸ਼ਨੀ ਦੀ ਮਹਾਦਸ਼ਾ ਆਉਂਦੀ ਕਿੰਨੀ ਵਾਰ ਆ, ਇਹ ਬਹੁਤ ਅਹਿਮ ਸਵਾਲ ਸੀ। ਬਹੁਤ ਸਾਰੇ ਲੋਕ ਮੇਰੇ ਤੋਂ ਪੁੱਛਦੇ ਆ ਕਿ ਸ਼ਨੀ ਦੀ ਮਹਾਦਸ਼ਾ ਲੱਗਦਾ ਚੱਲ ਰਹੀ ਆ, ਜੀਵਨ ਡਾਵਾਂਡੋਲ ਹੋਇਆ ਪਿਆ ਆ। ਤਾਂ ਸ਼ਨੀ ਦੀ ਜਿਹੜੀ ਮਹਾਦਸ਼ਾ ਆ ਉਹ ਜੀਵਨ 'ਚ 19 ਸਾਲ ਦੀ ਟੋਟਲ ਹੁੰਦੀ ਆ। ਕਿਉਂ? ਕਿਉਂਕਿ ਇੱਕ ਇਨਸਾਨ ਦੀ ਔਸਤ ਉਮਰ ਮੈਂ ਜੇ ਲਾਵਾਂ ਐਵਰੇਜ, ਤੁਸੀਂ ਸਹਿਮਤ ਹੋਵੋਗੇ ਮੇਰੇ ਪਿਆਰੇ ਦਰਸ਼ਕੋ, 70-80 ਸਾਲ ਦੀ ਹੁੰਦੀ ਆ। ਇਸ ਲਈ ਜ਼ਿਆਦਾਤਰ ਲੋਕਾਂ ਦੇ ਜੀਵਨ 'ਚ ਇਹ ਦਸ਼ਾ ਸਿਰਫ ਇੱਕ ਵਾਰ ਆਉਂਦੀ ਆ। ਤੇ ਜੇਕਰ ਹੁਣ ਇਹ ਇੱਕ ਵਾਰ ਆਉਣੀ ਆ ਤਾਂ ਮੈਂ ਐਵਰੇਜ ਉਮਰ ਕੱਢੀ 80 ਸਾਲ। ਜੇਕਰ ਇਹ ਬਚਪਨ 'ਚ ਆ ਗਈ ਤਾਂ ਕਿਸ ਤੁਹਾਡੇ ਜੀਵਨ ਦੇ ਪੱਖ ਤੇ, ਖੇਤਰ ਤੇ ਭਾਰੂ ਪਏਗਾ? ਪੜ੍ਹਾਈ ਤੇ ਸਿਹਤ ਤੇ ਅਸਰ ਪੈਂਦੀ ਹੈ। ਸਿੱਧਾ ਘੇਰਾ ਪਾ ਲਿਆ ਤੁਹਾਡੀ ਐਜੂਕੇਸ਼ਨ, ਤੁਹਾਡੀ ਹੈਲਥ। ਜੇ ਆ ਗਈ ਇਹ ਜਵਾਨੀ 'ਚ ਮਹਾਦਸ਼ਾ ਦੇ 19 ਸਾਲ, ਤਾਂ ਉਦੋਂ ਕੈਰੀਅਰ ਬਣਨਾ ਹੁੰਦਾ, ਪੜ੍ਹਾਈ ਪੀਕ ਤੇ ਹੁੰਦੀ ਆ, ਕੋਰਸ ਕਰਨੇ ਹੁੰਦੇ ਆ, ਵਿਆਹ ਹੁੰਦਾ ਆ, ਤਾਂ ਫਿਰ ਸੰਘਰਸ਼ ਤੇ ਵਿਆਹੁਤਾ ਜੀਵਨ ਨੂੰ ਪਰਖਿਆ ਜਾਂਦਾ, ਬਹੁਤ ਵੱਡੀਆਂ ਵੱਡੀਆਂ ਅਜਮਾਇਸ਼ਾਂ ਹੁੰਦੀਆਂ। ਤੇ ਜੇ ਕਿਤੇ ਆਉਂਦੀ ਆ ਬੁਢਾਪੇ 'ਚ ਤਾਂ ਇਹ ਤੁਹਾਨੂੰ ਵਧੀਆ ਹੀ ਕਰਦੀ ਆ, ਫਾਇਦਾ ਆ ਮੈਂ ਤਾਂ ਸਮਝਾਂਗੀ, ਕਿਉਂਕਿ ਇਹ ਅਧਿਆਤਮਿਕਤਾ ਵੱਲ ਲੈ ਕੇ ਜਾਂਦੀ ਆ। ਵਿਰਲੇ ਲੋਕ ਹੁੰਦੇ ਆ ਜੋ ਆਪਣੇ ਜੀਵਨ ਵਿੱਚ ਇਸ ਦਸ਼ਾ ਨੂੰ ਦੋ ਵਾਰ ਦੇਖਦੇ ਆ, ਅਦਰਵਾਈਜ਼ ਇਹ ਫੁੱਲ ਐਂਡ ਫਾਈਨਲ ਆ ਕਿ ਸ਼ਨੀ ਦੀ ਮਹਾਦਸ਼ਾ ਜੇ ਮਨੁੱਖੀ ਜੀਵਨ ਦੀ ਔਸਤ ਉਮਰ ਕੱਢ ਲਈਏ ਤਾਂ ਇੱਕ ਵਾਰ 19 ਸਾਲ, ਚਾਹੇ ਉਹ ਬਚਪਨ 'ਚ ਆ ਗਈ, ਚਾਹੇ ਉਹ ਜਵਾਨੀ 'ਚ ਆ ਗਈ ਤੇ ਚਾਹੇ ਉਹ ਬੁਢਾਪੇ 'ਚ ਆ ਗਈ, ਆਉਣੀ ਹਰ ਹਾਲਤ ਹੈ। Shani Dev ਦੀ ਮਹਾਨਤਾ ਕੀ ਹੈ? ਉਹ ਅਨੁਸ਼ਾਸਨ ਤੇ ਨਿਆਂ ਦਾ ਦੇਵਤਾ ਹੈ। ਸ਼ਨੀ ਕੋਈ ਡਰਾਉਣ ਵਾਲਾ ਗ੍ਰਹਿ ਨਹੀਂ, ਮੇਰੀ ਹਰ ਵੀਡੀਓ 'ਚ ਤੁਸੀਂ ਸੁਣਦੇ ਹੋ, ਬਲਕਿ ਇਹ ਤਾਂ ਇੱਕ ਟੀਚਰ ਹੈ, ਅਧਿਆਪਕ ਹੈ। ਸ਼ਨੀ ਦਾ ਕੰਮ ਹੈ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਫਾਲਤੂ ਗੰਦਗੀ ਨੂੰ ਸਾਫ਼ ਕਰਨਾ। ਜੀਵਨ ਦਾ ਗਟਰ ਜਦੋਂ ਭਰ ਜਾਏ ਗੰਦਗੀ ਦਾ, ਤਦ ਸ਼ਨੀ ਆਉਂਦਾ ਹੈ। ਜੇਕਰ ਤੁਹਾਡੀ ਕੁੰਡਲੀ 'ਚ ਸ਼ਨੀ ਮਜ਼ਬੂਤ ਆ ਤਾਂ ਫਿਰ ਇਹ 19 ਸਾਲ ਤੁਹਾਨੂੰ ਅਰਸ਼ਾਂ ਤੱਕ ਪਹੁੰਚਾ ਦੂ Shani Dev. ਮੈਂ ਅੱਜ ਦੱਸਣ ਲੱਗੀ ਹਾਂ Dr13kaur ਆਪਣੇ ਪਿਆਰੇ ਦਰਸ਼ਕਾਂ ਨੂੰ ਕਿ ਸ਼ਨੀ ਨੂੰ ਨਿੰਦਿਆ ਨਾ ਕਰੋ। ਡਰਦੇ ਬਹੁਤ ਆ, ਡਰਨ ਉਹ ਜਿਨ੍ਹਾਂ ਨੇ ਮਾੜੇ ਕਰਮ ਕੀਤੇ ਆ। ਕਿਉਂ? ਸ਼ਨੀ ਨੇ ਸ਼ੀਸ਼ਾ ਦਿਖਾਉਣਾ, ਜੋ ਕੀਤਾ ਉਹ ਭੁਗਤਿਆ ਪੈਣਾ। ਉਹ 19 ਸਾਲ ਫਿਰ ਤੁਸੀਂ ਰੁਲ ਕੇ ਰਹਿ ਜਾਂਦੇ ਹੋ। ਦੱਸ ਦਿੱਤਾ ਮੈਂ ਤੁਹਾਨੂੰ ਤਿੰਨ ਖੇਤਰ, ਦੇਖ ਲਓ ਹੁਣ ਤੁਹਾਡੇ ਬਚਪਨ 'ਚ ਚੱਲ ਰਹੀ ਹੈ ਜਾਂ ਜਵਾਨੀ 'ਚ ਚੱਲ ਰਹੀ ਹੈ 19 ਸਾਲ, ਜਾਂ ਫਿਰ ਬੁਢਾਪੇ 'ਚ 19 ਸਾਲ ਚੱਲ ਰਿਹਾ। ਤਾਂ ਜੇ ਤਾਂ ਤੁਹਾਡੇ ਕਰਮ ਚੰਗੇ ਆ ਤਾਂ 19 ਸਾਲ ਤੁਸੀਂ ਤਰ ਜਾਓਗੇ, ਫਰਸ਼ ਤੋਂ ਅਰਸ਼ ਤੱਕ ਪਹੁੰਚਾਉਂਦਾ ਹੈ। ਜੇਕਰ ਕਿਤੇ ਤੁਹਾਡੇ ਕਰਮ ਖਰਾਬ ਆ ਤਾਂ ਸ਼ਨੀ ਸਭ ਤੋਂ ਪਹਿਲਾਂ ਤੁਹਾਡੇ ਹੰਕਾਰ ਤੇ ਸੱਟ ਮਾਰੇਗਾ। ਮੈਂ 5 ਸੰਕੇਤ ਦੱਸਣ ਲੱਗੀ ਹਾਂ ਸ਼ਨੀ ਮਹਾਦਸ਼ਾ ਦੇ, ਉੱਥੋਂ ਵੀ ਤੁਸੀਂ ਪਛਾਣ ਸਕਦੇ ਹੋ ਕਿ ਇਹ ਲੱਛਣ ਜਾਂ ਇਹ ਨਿਸ਼ਾਨੀਆਂ ਚੱਲ ਤਾਂ ਨਹੀਂ ਰਹੀਆਂ ਐਟ ਪ੍ਰੈਜ਼ੈਂਟ ਤੁਹਾਡੇ ਜੀਵਨ 'ਚ, ਤਦ ਮੰਨ ਕੇ ਤੁਰੋ ਕਿ ਸ਼ਨੀ ਮਹਾਦਸ਼ਾ ਹੈ, ਕਿਉਂਕਿ ਬਹੁਤਿਆਂ ਦੀ ਜਨਮ ਪੱਤਰੀ ਨਹੀਂ ਬਣੀ।
ਸ਼ਨੀ ਦੀ ਦਸ਼ਾ ਜਦੋਂ ਸ਼ੁਰੂ ਹੁੰਦੀ ਹੈ, ਪਹਿਲਾਂ ਕੁਦਰਤ ਤੁਹਾਨੂੰ 5 ਸੰਕੇਤ ਦੇਣ ਲੱਗਦੀ ਹੈ। ਨੰਬਰ 1, ਪੈਰਾਂ ਦੇ ਵਿੱਚ ਤਕਲੀਫ। ਅਚਾਨਕ ਤੁਹਾਡੇ ਪੈਰ ਭਿਆਨਕ ਰੂਪ 'ਚ ਦੁਖਣ ਲੱਗ ਪੈਣਗੇ ਜਾਂ ਅੱਡੀਆਂ ਦੇ ਵਿੱਚ ਬਹੁਤ ਭਿਆਨਕ ਦਰਦ ਰਹਿਣ ਲੱਗ ਪਏਗੀ। ਡਾਕਟਰੀ ਕਾਰਨ ਹੋਰ ਹੋ ਸਕਦੇ ਆ, ਦਵਾਈ ਖਾਂਦੇ ਹੋ, ਦਵਾਈ ਖਾਂਦੇ ਰਹਿਣਾ, ਪਰ ਅਚਨਚੇਤ ਜਦੋਂ ਇਹ ਸ਼ੁਰੂਆਤ ਹੋਵੇ ਤਾਂ ਪਹਿਲਾ ਸੰਕੇਤ ਇਹ ਸੀ। ਦੂਜਾ ਸੰਕੇਤ, ਖਾਨਦਾਨੀ ਚੀਜ਼ਾਂ ਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ। ਭਾਵ ਘਰ ਦੀਆਂ ਪੁਰਾਣੀਆਂ ਕੰਧਾਂ, ਘਰ ਦੀਆਂ ਜਿਹੜੀਆਂ ਉਹਨਾਂ 'ਚ ਤਰੇੜਾਂ, ਸੀਲਨ, ਸਲਾਬਾ ਆਉਣਾ ਸ਼ੁਰੂ ਹੋ ਜਾਂਦਾ, ਜਾਂ ਫਿਰ ਜਿਹੜਾ ਤੁਹਾਡਾ ਘਰ ਦਾ ਲੋਹੇ ਦਾ ਸਮਾਨ ਆ ਉਹ ਗੁੰਮ ਹੋਣਾ ਸ਼ੁਰੂ ਹੋ ਜਾਊਗਾ, ਗੁਆਚਣ ਲੱਗ ਪਊਗਾ। ਤੀਜਾ ਕਾਰਨ, ਤੀਜਾ ਸੰਕੇਤ, ਤੀਜੀ ਨਿਸ਼ਾਨੀ, ਸੰਗਤ ਦੇ ਵਿੱਚ ਤੁਹਾਡੇ ਸਾਥ ਦੇ ਵਿੱਚ ਬਦਲਾਅ ਆਏਗਾ। ਤੁਹਾਡਾ ਮਨ ਅਚਾਨਕ ਇਕਾਂਤ ਲੱਭਣੀ ਸ਼ੁਰੂ ਕਰ ਦੇਗਾ, ਤੁਹਾਡਾ ਮਨ ਭੀੜ 'ਚ ਨਹੀਂ ਲੱਗੇਗਾ, ਜਾਂ ਫਿਰ ਤੁਸੀਂ ਆਪਣੇ ਤੋਂ ਨੀਵੀਂ ਪੱਧਰ ਦੇ ਲੋਕਾਂ 'ਚ ਬਹਿਣਾ ਸ਼ੁਰੂ ਕਰ ਦਿਓਗੇ, ਤੁਹਾਡਾ ਲੈਵਲ ਡਾਊਨ ਆ ਜਾਣਾ। ਚੌਥਾ ਸੰਕੇਤ ਦੱਸਣ ਲੱਗੀ ਹਾਂ, ਨਿਸ਼ਾਨੀ ਪਛਾਣ ਲਿਓ, ਝੂਠੇ ਇਲਜ਼ਾਮ। ਤੁਸੀਂ ਸਹੀ ਵੀ ਹੋ ਪਰ ਦੁਨੀਆ ਤੁਹਾਨੂੰ ਗਲਤ ਸਮਝਣ ਲੱਗੇਗੀ। ਤੁਹਾਨੂੰ ਲੱਗੇਗਾ ਕਿ ਮੈਂ ਤਾਂ ਕਿਸੇ ਨੂੰ ਕੁਛ ਕਿਹਾ ਹੀ ਨਹੀਂ, ਮੈਂ ਹਮੇਸ਼ਾ ਤੋਂ ਪਹਿਲਾਂ ਵਰਗਾ ਹੀ ਹਾਂ, ਪਰ ਨਹੀਂ, ਸੰਸਾਰ ਕਿਉਂਕਿ ਸ਼ਨੀ ਦੀ ਮਹਾਦਸ਼ਾ ਸ਼ੁਰੂ ਹੋ ਚੁੱਕੀ ਹੁੰਦੀ ਹੈ, ਇਸ ਕਰਕੇ ਝੂਠੇ ਇਲਜ਼ਾਮ ਲੱਗਣੇ ਲੱਗਣੇ, ਤੋਹਮਤਾਂ ਲੱਗੀ ਜਾਣੀਆਂ ਤੁਹਾਡੇ ਤੇ। ਪੰਜਵੀਂ ਤੇ ਆਖਰੀ ਸੰਕੇਤ ਨਿਸ਼ਾਨੀ ਇਹ ਹੈ ਕਿ ਨੀਂਦ ਉੱਡ ਜਾਂਦੀ ਹੈ ਰਾਤਾਂ ਦੀ, ਗਾਇਬ ਨੀਂਦ। ਤੁਸੀਂ ਐਲਪ੍ਰੈਕਸ ਖਾ ਲਓ, ਸਲੀਪਿੰਗ ਪਿਲਸ ਖਾ ਲਓ, ਤੁਹਾਨੂੰ ਨੀਂਦ ਨਹੀਂ ਆਉਣੀ ਤੇ ਫਾਲਤੂ ਦੀ ਚਿੰਤਾਵਾਂ ਤੁਹਾਡੇ ਦਿਮਾਗ ਨੂੰ ਘੇਰ ਲੈਂਦੀਆਂ। ਅਸਲ 'ਚ ਨਾ ਸ਼ਨੀ ਦੀ ਮਹਾਦਸ਼ਾ ਜਦੋਂ ਸ਼ੁਰੂ ਹੁੰਦੀ ਆ ਤਾਂ ਰਿਸ਼ਤਿਆਂ ਦਾ ਸੱਚ ਸਾਹਮਣੇ ਆਉਣਾ ਸ਼ੁਰੂ ਹੁੰਦਾ। ਜੇਕਰ ਤੁਹਾਡਾ ਸੰਸਾਰਕ ਰਿਸ਼ਤਾ ਸਿਰਫ ਦਿਖਾਵੇ ਤੇ ਟਿਕਿਆ, ਚਾਹੇ ਉਹ ਭੈਣ ਭਰਾਵਾਂ ਦਾ ਆ, ਮਾਤਾ ਪਿਤਾ ਨਾਲ ਆ, ਪਤੀ ਪਤਨੀ ਦਾ ਆਪਸ 'ਚ ਆ, ਬੱਚਿਆਂ ਦਾ ਮਾਪਿਆਂ ਨਾਲ ਆ, ਮਾਪਿਆਂ ਦਾ ਬੱਚਿਆਂ ਨਾਲ ਆ, ਤਾਂ ਜੇ ਤਾਂ ਤੁਹਾਡਾ ਸੰਸਾਰਕ ਰਿਸ਼ਤਾ ਦਿਖਾਵੇ ਤੇ ਟਿਕਿਆ ਆ, ਮਤਲਬ ਪ੍ਰਸਤੀ ਤੇ ਟਿਕਿਆ ਹੋਇਆ ਆ, ਤਾਂ ਸ਼ਨੀ ਦੀ ਮਹਾਦਸ਼ਾ ਉਸ ਨੂੰ ਤੋੜਨ 'ਚ ਦੇਰ ਨਹੀਂ ਲਾਏਗੀ। ਫਿਰ ਇਨਸਾਫ ਹੀ ਦਿੱਤਾ ਨਾ ਫਿਰ ਤੁਹਾਨੂੰ ਕਿ ਚੰਗਾ ਕਿਉਂ ਪਿਸੀ ਜਾਵੇ, ਮਾੜੀ ਧਿਰ ਨੂੰ ਕੱਢ ਕੇ ਜਿੱਦਾਂ ਮੱਖਣ ਚੋਂ ਵਾਲ ਕੱਢ ਕੇ ਸਿੱਟ ਦੇਈਦਾ ਨਾ ਪਰੇ, ਉਸ ਤਰ੍ਹਾਂ ਫਿਰ ਸ਼ਨੀਦੇਵ ਸਿੱਟ ਦਿੰਦੇ, ਇਹ ਰਿਸ਼ਤਾ ਟੁੱਟ ਜਾਂਦਾ। ਕਿਉਂਕਿ ਮਾੜੇ ਨੂੰ ਦੂਰ ਕਰਨਾ ਉਹਨਾਂ ਨੇ ਤੇ ਚੰਗੇ ਨੂੰ ਪ੍ਰੋਟੈਕਟ ਕਰਨਾ। ਤਦੇ ਤਾਂ ਮੈਂ ਕਹਿ ਕੇ ਹਟੀ ਹਾਂ ਕਿ ਜੇ ਚੰਗੇ ਕਰਮ ਕਰਦੇ ਫਿਰ ਤਾਂ ਤੁਹਾਨੂੰ ਸ਼ਨੀ ਦੀ ਮਹਾਦਸ਼ਾ ਆਉਣੀ ਵੈਸੇ ਇੱਕ ਵਾਰ ਆ ਜੀਵਨ 'ਚ, ਜੇ ਦੋ ਵਾਰੀ ਵੀ ਆ ਜਾਏ ਤਾਂ ਤੁਹਾਨੂੰ ਘਬਰਾਉਣ ਦੀ ਲੋੜ ਹੈ ਨਹੀਂ, ਕਿਉਂਕਿ ਤੁਸੀਂ ਚੰਗੇ ਹੋ। ਮਾੜੇ ਡਰਨ। ਹਾਂ, ਸ਼ਨੀ ਦੀ ਮਹਾਦਸ਼ਾ ਜਦੋਂ ਚੱਲਦੀ ਹੈ ਨਾ, ਤਲਾਕ ਦੇ ਕੇਸ ਅਕਸਰ ਸ਼ਨੀ ਦੀ ਮਹਾਦਸ਼ਾ 'ਚ ਹੀ ਵੱਧਦੇ ਆ।
ਕਿਉਂ? ਕਿਉਂਕਿ ਸ਼ਨੀ ਤੁਹਾਨੂੰ ਸੱਚ ਦਿਖਾਉਂਦਾ ਕਿ ਇਹ ਦੋ ਜਣੇ ਆ, ਇਹਨਾਂ ਚੋਂ ਇੱਕ ਨਿਹਾਇਤ ਹੀ ਛਲ ਕਪਟ ਕਰਨ ਵਾਲਾ, ਧੋਖੇਬਾਜ਼ ਆ, ਐਕਸਟਰਾ ਮੈਰਿਟਲ ਅਫੇਅਰਸ ਰੱਖਣ ਵਾਲਾ ਆ, ਇਹ ਵਫਾਦਾਰ ਨਹੀਂ ਆ, ਇਹ ਕਮਿਟਡ ਨਹੀਂ ਆ, ਚਲੋ ਇਹਨੂੰ ਚੱਕ ਕੇ ਬਾਹਰ ਮਾਰੋ, ਤਾਂ ਤੁਹਾਡਾ ਤਲਾਕ ਹੋ ਜਾਂਦਾ। ਸ਼ਨੀ ਦੀ ਮਹਾਦਸ਼ਾ, ਇਹ ਸੱਚ ਹੈ। ਪਰ ਯਾਦ ਰੱਖਿਓ, ਸ਼ਨੀ ਸਿਰਫ ਉਹ ਰਿਸ਼ਤੇ ਤੋੜਦਾ ਹੈ ਜੋ ਤੁਹਾਡੇ ਭਵਿੱਖ ਲਈ ਸਹੀ ਨਹੀਂ, ਜੋ ਤੁਹਾਡੇ ਆਉਣ ਵਾਲੇ ਸਾਲਾਂ ਨੂੰ ਜਾਂ ਆਉਣ ਵਾਲੇ ਜੀਵਨ ਨੂੰ ਬਰਬਾਦ ਕਰਨ 'ਚ ਕੋਈ ਕਸਰ ਨਹੀਂ ਛੱਡਣਗੇ। ਸ਼ਨੀ ਉਹਨਾਂ ਰਿਸ਼ਤਿਆਂ ਨੂੰ ਤੋੜ ਕੇ ਵਗਾ ਕੇ ਹਜ਼ਾਰਾਂ ਕਿਲੋਮੀਟਰ ਦੂਰ ਮਾਰਦਾ ਚੱਕ ਕੇ। ਪਿਆਰੇ ਦਰਸ਼ਕੋ, ਮੈਂ ਤੁਹਾਨੂੰ ਸ਼ਨੀ ਦੀ ਦਸ਼ਾ ਦੇ 5 ਸੰਕੇਤ ਦੱਸ ਦਿੱਤੇ, ਤੁਸੀਂ ਸੁਣ ਲਏ। ਪਲੀਜ਼ ਮੈਨੂੰ ਕਮੈਂਟ 'ਚ ਦੱਸਿਓ ਕਿ ਕੀ ਤੁਹਾਡੇ ਨਾਲ ਵੀ ਪਿਛਲੇ ਕੁਝ ਸਮੇਂ ਤੋਂ ਅਚਾਨਕ ਕਿਤੇ ਪੈਰਾਂ 'ਚ ਦਰਦ ਹੋ ਗਈ ਜਾਂ ਬਿਨਾਂ ਵਜ੍ਹਾ ਰਿਸ਼ਤਿਆਂ 'ਚ ਤਣਾਅ ਆ ਗਿਆ। ਆਪਣੀ ਰਾਸ਼ੀ ਦੇ ਨਾਲ ਮੈਨੂੰ ਅਨੁਭਵ ਆਪਣਾ ਸਾਂਝਾ ਕਰਕੇ ਦੱਸਣਾ ਆ, ਤਾਂ ਜੋ ਮੈਂ ਅਗਲੀ ਵੀਡੀਓ 'ਚ ਤੁਹਾਡੀ ਰਾਸ਼ੀ ਦੇ ਮੁਤਾਬਕ ਕੋਈ ਖਾਸ ਉਪਾਅ ਲੈ ਕੇ ਆ ਸਕਾਂ। ਬਹੁਤ ਕੁਝ ਹੈ ਮੇਰੇ ਕੋਲ ਪੁਰਾਤਨ ਗ੍ਰੰਥਾਂ ਦਾ, ਮੈਂ ਇਹ ਗਿਆਨ ਤੁਹਾਡੇ ਨਾਲ ਵੰਡਣਾ ਹੈ। ਹਾਂ, ਇਹ ਉਪਾਅ ਨੋਟ ਕਰੋ ਕਿਉਂਕਿ ਇਹ ਤੁਹਾਡੀ ਕਿਸਮਤ ਬਦਲਣ ਦੀ ਤਾਕਤ ਰੱਖਦੇ ਆ। ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਡੀ ਰਾਸ਼ੀ ਦੇ ਮੁਤਾਬਕ ਖਾਸ ਉਪਾਅ ਦੱਸਾਂ, ਤਾਂ ਕਮੈਂਟ 'ਚ ਮੈਨੂੰ ਆਪਣੀ ਰਾਸ਼ੀ ਲਿਖ ਦਿਆ ਕਰੋ। ਸ਼ਨੀ ਦੀ ਮਹਾਦਸ਼ਾ ਦੇ ਵਿੱਚ ਅਕਸਰ ਲੋਕ ਕੀ ਕਰਦੇ ਆ, ਰਤਨ ਪਾਉਣ ਤੁਰ ਪੈਂਦੇ ਆ। ਪਲੀਜ਼ ਮੇਰੀ ਗੱਲ ਗੌਰ ਨਾਲ ਸੁਣੋ, ਨਗ ਪਾਉਣ ਲੱਗ ਪਏ ਬਿਨਾਂ ਅਜਮਾਇਸ਼ ਦੇ, ਜਿਹਨੇ ਦੱਸਿਆ ਚੱਲ ਅਗਲੇ ਨੇ ਆਪਣਾ ਨਗ ਵੇਚਣਾ। ਨਾ ਕਰੋ ਇੱਦਾਂ, ਗੁਰੇਜ਼ ਕਰੋ, ਰੁਕੋ, ਸੈਕੰਡ ਓਪੀਨੀਅਨ ਜ਼ਰੂਰ ਲਓ। ਜਿੱਦਾਂ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਇੱਕ ਡਾਕਟਰ ਜੇ ਆਪਰੇਸ਼ਨ ਦੱਸਦਾ ਹੈ ਤੇ ਆਪਣੀ ਜਾਨ ਬਚਾਉਣ ਲਈ ਤੁਹਾਨੂੰ ਪੈਸੇ ਨਹੀਂ ਬਚਾਉਣ ਦੀ ਲੋੜ ਹੁੰਦੀ, ਖਰਚਾ ਭਾਵੇਂ ਹੋ ਜਾਏ, ਪਰ ਦੂਸਰੇ ਡਾਕਟਰ ਕੋਲ ਜ਼ਰੂਰ ਜਾਓ, ਹੋ ਸਕਦਾ ਉਹ ਕਹੇ ਕਿ ਆਪਰੇਸ਼ਨ ਹੋਣਾ ਹੀ ਨਹੀਂ, ਇਹ ਤਾਂ ਦਵਾਈ ਨਾਲ ਠੀਕ ਹੋ ਜਾਣਾ। ਸੋ ਤੁਸੀਂ ਨਗ ਪਾਉਣ ਲੱਗ ਪੈਂਦੇ ਹੋ ਜਦੋਂ ਸ਼ਨੀ ਦੀ ਮਹਾਦਸ਼ਾ ਤੋਂ, ਜਾਂ ਫਿਰ ਗੁੰਝਲਦਾਰ ਵਿਧੀਆਂ ਤੋਂ ਵੀ ਡਰਦੇ ਹੋ ਕਿ ਮੇਰੇ ਕੋਲ ਉਪਾਅ ਨਹੀਂ ਹੋਣੇ, ਬੜੇ ਖਤਰਨਾਕ ਉਪਾਅ ਹੁੰਦੇ ਆ। ਕਿਉਂ? ਕਿਉਂਕਿ ਉਹਨਾਂ ਦਾ ਨੁਕਸਾਨ ਵੀ ਹੋ ਸਕਦਾ। ਸਾਡੇ ਮਨ 'ਚ ਤੌਖਲਾ ਹੁੰਦਾ ਕਿ ਅਸੀਂ ਤਾਂ ਅੱਗੇ ਹੀ ਸ਼ਨੀ ਦੀ ਮਹਾਦਸ਼ਾ ਕਰਕੇ ਰੁਲੇ ਪਏ ਹਾਂ, ਜਿਹੜੇ ਇਹ ਉਪਾਅ ਦੱਸੇ ਗਏ ਆ ਕਿਤੇ ਅਸੀਂ ਰੁਲ ਨਾ ਜਾਈਏ। ਪਰ ਵੈਦਿਕ ਜੋਤਿਸ਼ 'ਚ ਕੁਝ ਅਜਿਹੇ ਸਰਬ ਸਾਂਝੇ ਉਪਾਅ Dr13kaur ਲਿਆਉਂਦੀ ਹੈ ਜੋ ਸ਼ਨੀ ਦੇਵ ਨੂੰ ਪ੍ਰਸੰਨ ਕਰਦੇ ਆ ਤੇ ਇਹਨਾਂ ਦਾ ਕੋਈ ਮਾੜਾ ਪ੍ਰਭਾਵ ਜਾਂ ਸਾਈਡ ਇਫੈਕਟ ਨਹੀਂ ਹੁੰਦਾ, ਚਾਹੇ ਤੁਹਾਡੀ ਰਾਸ਼ੀ ਕੋਈ ਵੀ ਹੋਵੇ, ਚਾਹੇ ਜਨਮ ਪੱਤਰੀ ਬਣੀ ਹੈ ਚਾਹੇ ਜਨਮ ਪੱਤਰੀ ਨਹੀਂ ਬਣੀ। ਇਸੇ ਕਰਕੇ ਤਾਂ ਇਹਨਾਂ ਨੂੰ ਸਰਬ ਸਾਂਝੇ ਤੇ ਸੁਰੱਖਿਅਤ ਉਪਾਅ ਮੰਨ ਕੇ ਮੈਂ ਤੁਹਾਨੂੰ ਦਿੰਦੀ ਹਾਂ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਹੁਣ ਉਹ ਉਪਾਅ ਹੈ ਜੋ ਸ਼ਨੀ ਦੀ ਮਹਾਦਸ਼ਾ ਦੌਰਾਨ ਤੁਸੀਂ ਕੋਈ ਵੀ ਰਾਸ਼ੀ ਵਾਲਾ ਬਿਨਾਂ ਡਰ ਤੋਂ ਕਰ ਲਵੇ, ਕੋਈ ਨੁਕਸਾਨ ਨਹੀਂ, ਤੁਹਾਨੂੰ ਲਾਭ ਹੀ ਲਾਭ ਹੋਏਗਾ। ਪਹਿਲਾ ਉਪਾਅ ਮੈਂ ਤਿੰਨ ਚਾਰ ਦੱਸ ਦੇਣੇ ਆ। ਸ਼ਨੀ ਨਿਆਂ ਦਾ ਦੇਵਤਾ ਆ ਨਾ, ਉਹ ਤੁਹਾਡੇ ਤੋਂ ਕੋਈ ਮਹਿੰਗੀ ਪੂਜਾ ਨਹੀਂ ਮੰਗਦਾ। ਸਭ ਤੋਂ ਸੌਖਾ, ਸਸਤਾ ਤੇ ਸੁਰੱਖਿਅਤ ਉਪਾਅ ਕੀ ਆ ਕਿ ਆਪਣੇ ਤੋਂ ਹੇਠਲੇ ਦਰਜੇ ਦੇ ਕਾਮਿਆਂ, ਮਜ਼ਦੂਰਾਂ, ਲੇਬਰ, ਸਫਾਈ ਸੇਵਕ, ਦਰਜਾ 4 ਕਰਮਚਾਰੀ, ਸਤਿਕਾਰਤ ਨੇ ਸਾਰੇ, ਰਿਸਪੈਕਟਫੁੱਲ ਹੈ, ਮਿਹਨਤ ਕਰ ਰਹੇ ਆ, ਸ਼ਨੀ ਉਹਨਾਂ 'ਚ ਵਸਦਾ, ਉਹਨਾਂ ਦੀ ਰਿਸਪੈਕਟ ਕਰੋ, ਉਹਨਾਂ ਨੂੰ ਦਬਕੇ ਨਾ ਮਾਰੋ।
ਜੇਕਰ ਤੁਸੀਂ ਉਹਨਾਂ ਨੂੰ ਖੁਸ਼ ਰੱਖ ਲਿਆ ਤਾਂ ਕੋਈ ਨਗ ਪਾਉਣ ਦੀ ਲੋੜ ਨਹੀਂ ਪੈਣੀ। ਉਹਨਾਂ ਦਾ ਹੱਕ ਨਹੀਂ ਮਾਰਦੇ, then well and good, ਤੁਹਾਡੇ ਘਰ ਬਰਕਤ ਹੋਏਗੀ। ਸ਼ਨੀ ਦੇਵ ਕਦੀ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰਨਗੇ, ਤੁਹਾਡਾ ਬੁਰਾ ਨਹੀਂ ਕਰਨਗੇ। ਇੱਕ ਹੋਰ ਉਪਾਅ ਕਰ ਸਕਦੇ ਹੋ, ਅਪਣਾ ਲਓ ਸਾਰੇ। ਪਿੱਪਲ ਦੀ ਸੇਵਾ ਕਰਨੀ ਬਿਨਾਂ ਕਿਸੇ ਖਰਚੇ ਦੇ। ਪ੍ਰਾਚੀਨ ਗ੍ਰੰਥਾਂ 'ਚ ਦਰਜ ਹੈ ਕਿ ਪਿੱਪਲ ਦੇ ਰੁੱਖ 'ਚ ਸਾਰੇ ਦੇਵਤਿਆਂ ਦਾ ਵਾਸ ਹੈ ਤੇ ਸ਼ਨੀ ਦੇਵ ਨੇ ਵਚਨ ਦਿੱਤਾ ਹੋਇਆ ਸੀ ਕਿ ਜਿਹੜਾ ਵੀ ਪਿੱਪਲ ਦੀ ਸੇਵਾ ਕਰੇਗਾ ਮੈਂ ਉਹਨੂੰ ਕਦੀ ਵੀ ਤੰਗ ਨਹੀਂ ਕਰਾਂਗਾ, ਈਵਨ 19 ਸਾਲ ਦੀ ਮਹਾਦਸ਼ਾ ਵਿੱਚ ਵੀ। ਤੋ ਕੀ ਕਰਨਾ ਤੁਸੀਂ? ਹਰ ਸ਼ਨੀਵਾਰ ਨੋਟ ਕਰ ਲਓ, ਸੂਰਜ ਡੁੱਬਣ ਤੋਂ ਬਾਅਦ ਸ਼ਨੀ ਦੇ ਉਪਾਅ ਸਾਰੇ ਦੇ ਸਾਰੇ ਸੂਰਜ ਅਸਤ ਹੋਣ ਤੋਂ ਬਾਅਦ ਹੁੰਦੇ ਆ। ਇਹ ਵੀ ਜੀਵਨ 'ਚ ਪੱਲੇ ਬੰਨ੍ਹ ਲਓ ਗੱਲ। ਪਿੱਪਲ ਦੇ ਰੁੱਖ ਹੇਠਾਂ ਸਰ੍ਹੋਂ ਦੇ ਤੇਲ ਦਾ ਦੀਵਾ ਬਾਲਣਾ। ਮੰਦਿਰ 'ਚ ਚਲੇ ਜਾਓ, ਮੰਦਿਰ 'ਚ ਕੋਈ ਨਹੀਂ ਤੁਹਾਨੂੰ ਰੋਕਦਾ, ਉੱਥੇ ਲੋਕ ਦੀਵਾ ਬਾਲਦੇ ਹੀ ਆ। ਇਹ ਉਪਾਅ ਹਰ ਰਾਸ਼ੀ ਲਈ ਅੰਮ੍ਰਿਤ ਦੇ ਸਮਾਨ ਹੈ। ਕਿਸੇ ਵੀ ਧਰਮ ਦੇ ਹੋ, ਕਰਿਓ ਜਾ ਕੇ, ਕੋਈ ਗੱਲ ਨਹੀਂ। ਇਹ ਟੂਣੇ ਨਹੀਂ ਹਨ, ਇਹ ਟੋਟਕੇ ਆ, ਇਹ ਉਪਾਅ ਆ, ਇਹ ਤੁਹਾਡੇ ਭਲੇ ਲਈ ਆ, ਇਹ ਕਿਸੇ ਦਾ ਨੁਕਸਾਨ ਨਹੀਂ ਕਰ ਰਹੇ। ਹਾਂ, ਤੀਜਾ ਉਪਾਅ ਮੇਰੇ ਕੋਲ ਬੜਾ ਹੀ ਹੈ ਵਧੀਆ, ਉਹ ਪੰਛੀਆਂ ਤੇ ਜਾਨਵਰਾਂ ਦੀ ਸੇਵਾ ਕਰਨ ਦਾ ਆ। ਸ਼ਨੀ ਦੀ ਦਸ਼ਾ ਜਦੋਂ ਹੀ ਚੱਲਦੀ ਹੈ ਤੁਹਾਨੂੰ ਮਹਿਸੂਸ ਹੋ ਜਾਊਗਾ। ਮੈਂ 5 ਸੰਕੇਤ ਦਿੱਤੇ ਆ, ਹੋਰ ਬਹੁਤ ਸਾਰੀਆਂ ਨਿਸ਼ਾਨੀਆਂ ਦੱਸਤੀਆਂ। ਤਾਂ ਜੇ ਤੁਹਾਨੂੰ ਲੱਗੇ ਸ਼ਨੀ ਦੀ ਮਹਾਦਸ਼ਾ ਚੱਲ ਰਹੀ ਹੈ ਤਾਂ ਕਾਲੇ ਕੁੱਤੇ ਨੂੰ ਸਰ੍ਹੋਂ ਦੇ ਤੇਲ ਨਾਲ ਰੋਟੀ ਚੋਪੜ ਕੇ ਪਾਉਣੀ ਹੁੰਦੀ ਆ, ਜਾਂ ਫਿਰ ਕੀੜੀਆਂ ਨੂੰ ਕਸਾਰ ਪਾ ਕੇ ਆਓ। ਭੁੰਨਿਆ ਆਟਾ ਨਾ ਜਿਹੜਾ ਥੋੜ੍ਹਾ ਭੁੰਨ ਲਈਦਾ, ਜਲਾਓ ਨਹੀਂ, ਉਹਦੇ 'ਚ ਚੀਨੀ ਰਲਾ ਲੈਣੀ ਆ। ਇਹ ਬਹੁਤ ਸ਼ੁਭ ਮੰਨਿਆ ਜਾਂਦਾ। ਹਾਂ, ਧਿਆਨ ਰੱਖਿਆ ਕਰੋ, ਮੈਂ ਲੋਕਾਂ ਨੂੰ ਦੇਖਿਆ ਕਿ ਐਡੇ ਐਡੇ ਵੱਡੇ ਢੇਰ ਲਾ ਦਿੰਦੇ ਉੱਥੇ ਜਾ ਕੇ ਕੀੜੀਆਂ ਦੇ ਭੌਣ ਦੇ ਉੱਪਰ, ਉਹਨਾਂ ਦੀਆਂ ਖੁੱਡਾਂ 'ਤੇ ਵਿਚਾਰੀਆਂ ਨੂੰ ਮਾਰ ਦਿੰਦੇ ਆ। ਆਲੇ ਦੁਆਲੇ ਪਾਈਦਾ, ਜਿੱਥੇ ਉਹਨਾਂ ਦਾ ਘਰ ਦੇ ਹੋਲ ਆ, ਛੇਕ ਬਣੇ ਹੋਏ ਆ ਉਹਨਾਂ ਦੀ ਖੁੱਡ ਦੇ, ਉੱਧਰ ਨਹੀਂ, ਉੱਪਰ ਨਹੀਂ ਸੁੱਟ ਦੇਈਦਾ ਕਿ ਉਹਨਾਂ ਨੂੰ ਇੰਨੀ ਮਿਹਨਤ ਕਰਕੇ ਫਿਰ ਦੁਬਾਰਾ ਉਹ ਛੇਕ ਕੱਢਣੇ ਪੈਣ, ਧਰਤੀ ਹੋਰ ਖੋਦਣੀ ਪਵੇ। ਨਹੀਂ, ਆਲੇ ਦੁਆਲੇ ਪਾਇਆ ਕਰੋ, ਉਹਨਾਂ ਨੂੰ ਪਤਾ ਲੱਗ ਜਾਂਦਾ, ਸਮੈਲ ਆ ਜਾਂਦੀ ਹੈ ਤੇ ਉਹ ਚੁਗ ਲੈਣਗੇ ਆਪ ਹੀ। ਇਹ ਜੀਵ ਦਇਆ ਕਰੋਗੇ ਤਾਂ ਤੁਹਾਡੇ ਵੱਡੇ ਤੋਂ ਵੱਡੇ ਦੋਸ਼ ਵੀ ਕੱਟੇ ਜਾਣੇ ਆ। ਇੱਕ ਹੈ ਜੀ ਬੈਸਟ ਉਪਾਅ, ਰੂਟੀਨ 'ਚ ਕਰੋ ਹਨੂਮਾਨ ਚਾਲੀਸਾ ਦਾ ਪਾਠ। ਜੋਤਿਸ਼ ਸ਼ਾਸਤਰ ਅਨੁਸਾਰ ਜਿਸ ਦੇ ਉੱਤੇ ਵੀ ਹਨੂਮਾਨ ਜੀ ਦੀ ਕਿਰਪਾ ਹੋ ਗਈ, ਸ਼ਨੀ ਉਹਦਾ ਵਾਲ ਵੀ ਵਿੰਗਾ ਨਹੀਂ ਕਰਦੇ, ਉਸ ਦਾ ਕੁਝ ਨਹੀਂ ਵਿਗਾੜਦੇ, ਉਸ ਨੂੰ ਆਸ਼ੀਰਵਾਦ ਦਿੰਦੇ ਆ। ਤੇ ਹਰ ਰੋਜ਼ ਨਿਤਨੇਮ ਬਣਾ ਲਓ ਸਿਰਫ, ਜਾਂ ਫਿਰ ਸ਼ਨੀਵਾਰ ਨੂੰ ਬਹੁਤਾ ਨਹੀਂ ਕਰ ਸਕਦੇ, ਕਈ ਵਾਰੀ ਸਾਡੇ ਕੋਲ ਟਾਈਮ ਨਹੀਂ ਹੈ ਜਾਂ ਸਾਡੇ ਕਰਮਾਂ 'ਚ ਹੀ ਨਹੀਂ ਲਿਖਿਆ, ਤਾਂ ਇੱਕ ਸ਼ਨੀਵਾਰ ਚੁਣ ਲਓ ਹਫਤੇ ਦਾ ਦਿਨ, ਹਨੂਮਾਨ ਚਾਲੀਸਾ ਦਾ ਇਸ਼ਨਾਨ ਕਰਨ ਤੋਂ ਬਾਅਦ ਪਾਠ ਕਰੋ। ਸਭ ਤੋਂ ਸੁਰੱਖਿਅਤ ਤੇ ਸ਼ਕਤੀਸ਼ਾਲੀ ਉਪਾਅ। ਇਹ ਚਾਰ ਉਪਾਅ ਦੱਸੇ ਆ, ਚਾਰੇ ਵੀ ਕਰਦੇ ਰਹੋ ਤਾਂ ਸ਼ਨੀ ਦੇਵ ਤੁਹਾਡੇ ਤੇ ਨਿਹਾਲ ਰਹਿਣਗੇ। ਜੇਕਰ ਮੇਰੇ ਵੱਲੋਂ ਦੱਸੇ ਇਹਨਾਂ ਸੰਕੇਤਾਂ ਨੂੰ ਉਪਰੋਕਤ ਜੋ ਮੈਂ ਦੱਸ ਚੁੱਕੀ ਹਾਂ ਮਹਿਸੂਸ ਕੀਤਾ, ਘਬਰਾਓ ਨਾ। Dr13kaur ਨੇ ਤੁਹਾਡੀ ਬਾਂਹ ਫੜੀ ਆ, ਉਹ ਲੱਭ ਕੇ ਲਿਆਏਗੀ ਗਿਆਨ ਦੇ ਅਥਾਹ ਸਾਗਰ ਚੋਂ ਤੁਹਾਡੇ ਲਈ ਸਿੱਪੀਆਂ, ਅਨਮੋਲ ਮੋਤੀ, ਸੁੱਚੇ ਮੋਤੀ।
ਕਿਉਂਕਿ ਮੈਨੂੰ ਕੋਈ ਲਾਲਚ ਨਹੀਂ ਹੈ। ਜੇ ਮੈਨੂੰ ਲਾਲਚ ਹੋਵੇ, ਮੈਂ ਆਪਣੀ ਵੀਡੀਓਜ਼ ਦੀ ਸਕਰੀਨ 'ਤੇ ਆਪਣਾ ਨੰਬਰ ਡਿਸਪਲੇ ਕਰਾਂ, ਇੱਥੋਂ ਹੀ ਅੰਦਾਜ਼ਾ ਲਾ ਲਿਓ ਕਿ ਮੈਂ ਕਿੰਨੀ ਕੁ ਇਮਾਨਦਾਰ ਹੋ ਸਕਦੀ ਤੁਹਾਡੇ ਲਈ। ਕਰਮਾਂ ਨੂੰ ਸ਼ੁੱਧ ਰੱਖਣਾ ਪਹਿਲਾ ਫਰਜ਼ ਤਾਂ ਮੇਰਾ ਵੀ ਹੈ ਕਿ ਮੈਂ ਆਪਣੇ ਕਰਮ ਨਾ ਵਿਗਾੜਾਂ। ਸੋ ਤੁਸੀਂ ਵੀ ਆਪਣੇ ਕਰਮਾਂ ਨੂੰ ਸ਼ੁੱਧ ਰੱਖਣਾ, ਲੋੜਵੰਦਾਂ ਦੀ ਮਦਦ ਕਰਨ ਤੋਂ ਹੱਥ ਪਿੱਛੇ ਨਾ ਖਿੱਚਿਆ ਕਰੋ, ਇੱਕੋ ਹੀ ਥਾਂ ਮਦਦ ਨਾ ਕਰਦੇ ਰਿਹਾ ਕਰੋ, ਵੰਡ ਵੀ ਪਛਾਣ ਕੇ, ਤਾਂ ਕਿ ਤੁਹਾਡੀ ਵੀ ਦਸਾਂ ਨਹੁੰਆਂ ਦੀ ਨੇਕ ਕਮਾਈ ਚੰਗੇ ਥਾਂ ਲੱਗੇ, ਸਹੀ ਥਾਂ ਤੇ ਜਾਵੇ। ਸ਼ਨੀ ਉਹ ਗ੍ਰਹਿ ਹੈ ਜਿਹੜਾ ਮਨੁੱਖ ਨੂੰ ਬਾਹਰੋਂ ਨਹੀਂ ਅੰਦਰੋਂ ਬਦਲਦਾ। ਘਬਰਾਉਣਾ ਕਾਹਤੋਂ ਫਿਰ? ਤੇ ਜਦੋਂ ਸ਼ਨੀ ਪ੍ਰਭਾਵੀ ਹੁੰਦਾ ਆ, ਮਨੁੱਖ ਦੇ ਜੀਵਨ ਵਿੱਚ ਧੀਰਜ ਦੀ ਪਰਖ ਸ਼ੁਰੂ ਹੁੰਦੀ ਹੈ। ਕਹਿ ਲਓ ਤੁਹਾਡੇ ਇਮਤਿਹਾਨ ਆ ਔਖੇ ਬਹੁਤ, ਆਊਟ ਆਫ ਸਿਲੇਬਸ ਆ, ਤੁਹਾਡੇ ਧੀਰਜ ਤੁਹਾਡੇ ਸਬਰ ਦੀ ਪਰਖ ਸ਼ੁਰੂ ਆ, ਠੀਕ ਹੈ, ਪਰ ਫਲ ਦੇਰ ਨਾਲ ਮਿਲਣਾ ਹੈ। ਮਿਹਨਤ ਤੁਹਾਨੂੰ ਜ਼ਿਆਦਾ ਕਰਨੀ ਪੈਣੀ ਹੈ, ਪਰ ਤਾਰੀਫ ਘੱਟ ਮਿਲਣੀ ਹੈ। ਸ਼ਨੀ ਮਨੁੱਖ ਨੂੰ ਇਹੀ ਤਾਂ ਸਿਖਾਉਂਦਾ ਆ ਕਿ ਜੀਵਨ 'ਚ ਟਿਕਾਊ ਚੀਜ਼ਾਂ ਵਕਤ ਲੈਂਦੀਆਂ, ਤੇ ਜੇ ਤੁਸੀਂ ਟਿਕਾਊ ਹੰਢਣਸਾਰ ਚੀਜ਼ਾਂ ਪ੍ਰਾਪਤ ਕਰਨੀਆਂ ਦੁਨੀਆ ਦੀਆਂ ਆਪਣੇ ਜੀਵਨ ਲਈ, ਤਾਂ ਫਿਰ ਇਸੇ ਲਈ ਸ਼ਨੀ ਵਕਤ ਲੈਂਦਾ, ਤੁਹਾਨੂੰ ਐਨ ਪਰਪੱਕ ਬਣਾ ਦਿੰਦਾ, ਠੋਕ ਠੋਕ ਕੇ, ਹੈ ਨਾ ਸੋਨਾ ਕਿੱਦਾਂ ਬਣਦਾ, ਐਨ ਢਾਲ ਕੇ, ਤਪ ਕੇ ਤਪ ਕੇ। ਇਸ ਲਈ ਸ਼ਨੀ ਦੀ ਗਤੀ ਹੌਲੀ ਹੈ, ਗ੍ਰਹਿ ਹੌਲੀ ਚੱਲਦਾ, 19 ਸਾਲ ਲੱਗਦੇ, ਪਰ ਉਹਦਾ ਪ੍ਰਭਾਵ ਗਹਿਰਾ ਆ। ਜਿਸ ਮਨੁੱਖ ਨੇ ਇਮਾਨਦਾਰੀ ਨਾਲ ਜੀਵਨ ਜੀਆ, ਲਿਖ ਕੇ ਲੈ ਲਓ, ਉਸ ਲਈ ਸ਼ਨੀ ਸਜ਼ਾ ਨਹੀਂ ਦਿੰਦਾ, ਉਹਨੂੰ ਬਹੁਤ ਮਿਹਰਬਾਨੀਆਂ ਦਿੰਦਾ, ਬਹੁਤ ਉਹਦਾ ਘਰ ਭਰ ਦਿੰਦਾ, ਵਾਧੇ ਬਰਕਤਾਂ ਆਸ਼ੀਰਵਾਦ, ਮੀਂਹ ਪੈ ਜਾਂਦਾ ਕਹਿ ਲਓ ਅਸੀਸਾਂ ਦਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸ਼ਨੀ ਮਹਾਦਸ਼ਾ ਨਾਲ ਜੂਝ ਰਹੇ ਉਹ ਲੋਕ ਜੋ ਬਹੁਤ ਨਿਰਾਸ਼ ਹੋ ਚੁੱਕੇ ਆ, ਪੈਸੇ ਨਾ ਲੁਟਾਓ ਕਿਤੇ ਵੀ ਜਾ ਜਾ ਕੇ, ਤੁਹਾਡੇ ਦਿਲ ਦੇ ਅੰਦਰ ਬੈਠੀ ਹੋਈ ਦਹਿਸ਼ਤ ਦੂਰ ਹੋ ਸਕੇ। ਸ਼ੇਅਰ ਕਰ ਦਿਓ, ਘੱਟੋ ਘੱਟ 5 ਜਣੇ, 5 ਜਣਿਆਂ ਨੂੰ ਇੱਕ ਮੇਰੀ ਵੀਡੀਓ ਸ਼ੇਅਰ ਕਰਿਆ ਕਰੋ। ਸੱਚੀ ਜਿੱਥੇ ਗਿਆਨ ਆ, ਗਿਆਨ ਵੰਡਣਾ ਵੀ ਚੰਗੇ ਕਰਮਾਂ 'ਚ ਹੀ ਹੁੰਦਾ। ਸੋ ਚੈਨਲ Dr. 13 Kaur ਨੂੰ ਸਬਸਕ੍ਰਾਈਬ ਕਰਨਾ ਕਰਵਾਉਣਾ ਨਾ ਭੁੱਲੋ, ਹਾਈਪ ਦੀ ਆਪਸ਼ਨ ਜ਼ਰੂਰ ਦੱਬ ਦਿਆ ਕਰੋ ਕਿਰਪਾ ਕਰਕੇ। ਅਗਲੀ ਵੀਡੀਓ 'ਚ ਮੈਂ ਤੁਹਾਡੇ ਰੂਬਰੂ ਹੋਵਾਂਗੀ ਇੱਕ ਨਵੇਂ ਵਿਸ਼ੇ ਨਾਲ। Till then, bye bye.